ਇਹ ਬਹੁਤ ਉੱਡੀ ਆ ਘਰੇ।
ਹਾਂ।
ਤੇ ਇਹਨੇ ਬੱਚਾ ਕੱਢਿਆ ਕਾਲਾ। ਕਾਲਾ ਚੀਨਾ।
ਅੱਛਾ, ਇਹਨੇ ਇਹਨੇ ਕਾਲਾ ਕੱਢਤਾ।
ਤੁਹਾਨੂੰ ਦਿਖਾਉਣਾ ਇੱਕ ਮਿੰਟ ਦਾ।
ਲਓ ਬਾਈ, ਕਰ ਦਿਓ ਸ਼ੇਅਰ ਤੇ ਕਮੈਂਟ ਕਰ ਦਿਓ ਚੈਨਲ।
ਆ ਇਹਨੇ ਬੱਚਾ ਕੱਢਿਆ, ਦੇਖ ਲਾ, ਇਹਦਾ ਰੰਗ ਲਾਇਆ ਆਪਣਾ।
ਹੂੰ ਹੂੰ।
ਤੇ ਆਹ ਮੰਨ ਕੇ ਆਹ ਚੀਜ਼ ਹੈ, ਦੇਖੋ ਕਿਵੇਂ ਉੱਡਦਾ ਇਹਨਾਂ ਨੇ।
ਇਹ ਰਾਜਨ ਵਾਲਿਆਂ ਦੇ ਵਿੱਚੋਂ ਹੀ ਆ ਇਹ?
ਹੈਂ? ਹਾਂ, ਇਹ ਉਹ ਮਤਲਬ ਕਿ ਹੋਰ ਕਬੂਤਰ ਦੀ ਮਿਸ ਆ ਗਈ, ਮਿਸ ਪਾ ਕੇ।
ਅੱਛਾ, ਮੈਸ ਪਾ ਕੇ। ਹੂੰ। ਕਰ ਲਓ ਬਾਈ ਸ਼ੌਂਕ, ਕਰ ਦਿਓ ਅੱਗੇ ਸ਼ੇਅਰ ਕਰ ਦਿਓ, ਕਮੈਂਟ ਬਾਈ। ਲੈ ਇਹ ਜੋੜੀਆਂ ਲਾਂਗਾ ਬਾਈ ਆਪਣੇ ਵੀਰ ਕੇ ਵੀ ਡਾਕਟਰ ਨੇ।
ਤੈਨੂੰ ਬੱਚਾ ਇੱਕ ਹੋਰ ਹੋਰ ਦਿਖਾਉਣਾ, ਇੱਕ ਆਹ ਬੱਚਾ ਦੇਖ,
ਆਪਾਂ ਵੀਰ ਕੋਲੇ ਆਏ ਸੀ, ਵੀਡੀਓ ਬਣਾਈ ਜਾਂਦੇ ਆ ਤੇ ਬਾਕੀ ਸ਼ੇਅਰ ਕਰ ਦਿਓ ਬਾਈ।
ਇੱਕ ਆਹ ਬੱਚਾ ਦੇਖ।
ਅੱਛਾ, ਇਹ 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 ਕਿਹੜਾ ਚੋਂ ਆ?
ਇਹ ਨਾ ਇਹ ਰਾਜਨ ਕੋਲੇ ਸੀ।
ਅੱਛਾ, ਰਾਜਨ ਵਾਲਿਆਂ ਚੋਂ ਆ ਇਹ।
ਹੂੰ।
ਇਹ ਬਹੁਤ ਉੱਡੇ, ਚਾਰ ਚਾਰ ਪੰਜ ਪੰਜ ਤੱਕ ਉੱਡੇ ਉੱਡੇ ਨਵੇਂ
ਬਹੁਤ ਬਹੁਤ ਜ਼ਿਆਦਾ ਇਹਨਾਂ ਦਾ ਵੱਡਾ ਹੈ ਭਾਈ, ਉਹ ਮੰਨ ਕੇ ਬਹੁਤ ਉੱਡਿਆ।
ਤੇ ਪਛਾਣ ਇਹਦੀ ਆਹੀ ਆ ਨਾ, ਬਸ ਸਾਨੂੰ ਲੌਂਸ ਕੱਢਦੇ ਆ।
ਹੂੰ ਹੂੰ।
ਆਹ ਇਹਨਾਂ ਦੇ ਹੁੰਦੀ ਆ।
ਆਹ ਚੀਜ਼ ਹੈ।
ਅੱਛਾ, ਡੱਕੇ ਕੱਢਦੇ ਨਾ,
ਹਾਂਜੀ।
ਜਾਣੀ ਕਿ ਵੀ ਇੱਕ ਅੱਧੇ ਦੇ ਡੱਕਾ ਡੱਕੇ ਕੱਢਦੇ ਹੀ ਨੇ ਇਹ, ਜਿਵੇਂ ਝੋਲੀ ਦੇ ਇੱਕ ਦੇ ਇੱਕ ਦੇ ਹੋਣਗੇ।
ਹੈਗੇ ਹੈਗੇ।
ਠੀਕ ਹੈ, ਚੁੱਟ ਵੀ ਆ ਨਾ ਸਿਰ ਦੇ ਵਿੱਚ ਚੁੱਟ ਆ।
ਹੂੰ। ਇਹਨਾਂ 'ਚ ਤੈਨੂੰ ਹੋਰ ਦਿਖਾਉਣਾ ਇੱਕ ਬੱਚਾ ਮੈਂ, ਉਹਦੇ ਵਿੱਚ ਬਹੁਤ ਜ਼ਿਆਦਾ ਆ, ਛੋਟਾ ਹੀ ਹੈ ਬੱਚਾ। ਹਾਂ, ਇਹਦੇ ਵੇਖ, ਇਹਦੇ ਬਹੁਤ ਜ਼ਿਆਦਾ ਆ, ਵੱਧ ਆ ਇਹਦੇ,
ਹੂੰ ਹੂੰ। ਅੱਛਾ, ਇਹਦੇ ਡੱਕੇ ਜ਼ਿਆਦੇ ਨੇ।
ਜ਼ਿਆਦਾ ਆ। ਇਹਦੇ ਭਾਈ ਦੇ ਹੈ ਨਹੀਂ ਗੇ।
ਅੱਛਾ, ਇੱਕ ਝੋਲੀ ਵਾਲੇ ਦੇ ਜਾਣੀ ਕਿ ਇੱਕ ਦੇ ਹੋ ਗਏ ਡੱਕੇ ਆ।
ਹਾਂ, ਇੱਕ ਦੇ ਹੈਗੇ ਆ ਤੇ ਇੱਕ ਦੇ ਹੈ ਨਹੀਂ ਗੇ।
ਹੂੰ। ਅੱਖਾਂ ਨਖੇਰੂਗਾ, ਖੱਟੀਆਂ ਕਰੀ ਜਾਂਦਾ ਨਾ।
ਖੱਟੀਆਂ ਜਾਂ ਚਿੱਟੀਆਂ ਕਰੂਗਾ। ਬਹੁਤ ਉੱਡੇ ਇਹਦੇ ਨਾਲ ਦੇ, ਬਹੁਤ ਜ਼ਿਆਦੇ।
ਹੂੰ। ਘਰੇ ਕਿੰਨੇ ਵਜੇ ਤੱਕ ਉੱਡਿਆ ਇਹ?
ਇਹ ਘਰੇ ਤਾਂ ਇਹਦੇ ਨਾਲ ਦੇ ਜਿਹੜੇ ਪਹਿਲਾਂ ਸੀਗੇ ਗਰਮੀ 'ਚ ਇਸ ਵਾਰ ਕਬੂਤਰੀਆਂ ਤਿੰਨ ਵਜੇ ਤੱਕ, ਚਾਰ ਵਜੇ ਤੱਕ ਮੌਜ ਨਾਲ ਉੱਡੇ ਗਏ, ਚਾਰ ਵਜੇ ਤੱਕ।
ਹੂੰ ਹੂੰ ਚਾਰ ਚਾਰ ਵਜੇ ਤੱਕ ਉੱਡੇ। ਉੱਡੇ ਤਾਂ ਬਹੁਤ ਉਡਾਨ ਤਾਂ ਬਹੁਤ ਦਿੰਦੇ ਨੇ।
ਹੂੰ, ਬਹੁਤ ਜ਼ਿਆਦਾ ਉੱਡੇ ਗਏ।
ਬਾਕੀ ਕਰ ਲਓ ਬਾਈ ਸ਼ੌਂਕ ਰਾਜਨ ਵਾਲੇ ਕਬੂਤਰ, ਤੇ ਵਿੱਚ ਲਾਲ ਚੀਨੇ ਵੀ ਆ, ਡੱਬੇ ਵੀ ਆ। ਤੇ ਬਾਈ ਨੇ ਮੈਸ ਪਾ ਕੇ ਵੀ ਕਢਾਏ ਨੇ ਬਾਈ, ਬਹੁਤ ਉੱਡੇ ਨੇ, ਚਾਰ ਪੰਜ ਪੰਜ ਵਜੇ ਤੱਕ ਬੱਚਿਆਂ ਦੀ ਉਡਾਨ ਹੋਈ ਆ ਘਰੇ, ਬਹੁਤ ਉੱਡਦੇ ਨੇ।
ਆਹ ਡੱਬਾ ਦਿਖਾਉਣਾ,
ਬਾਕੀ ਬਾਜ਼ੀਆਂ ਵੀਰ ਨੇ ਜਿੱਤੀਆਂ, ਤਿੰਨ ਬਾਜ਼ੀਆਂ ਜਿੱਤੀਆਂ ਐਤਕੀ।
ਡੱਬਾ ਦਿਖਾਉਣਾ।
ਕੱਲਾ ਵੀ ਰਿਹਾ ਜਾਨਵਰ ਇਹਨਾਂ ਦਾ। ਦੇਖ ਬਈ, ਕਰੋ ਸ਼ੌਂਕ, ਕਮਰੇ ਦੇ ਵਿੱਚ ਛੱਡੇ ਹੋਏ ਨੇ ਬਾਈ, ਜੋੜੀਆਂ ਲਾਈਆਂ। ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਜਿਹੜੇ ਨਵੇਂ ਵੀਰ ਦੇਖ ਰਹੇ ਨਾ,
ਐ ਨਹੀਂ ਜਾਣ ਦੇ, ਮੈਂ ਫੜ ਰਿਹਾ।
ਫੜੇ ਨਾ ਜਾਂਦੇ ਚਵਾਰੇ ਦੇ ਵਿੱਚ ਨਾ।
ਆਹ ਡੱਬਾ ਦੇ ਦੇਖ,
ਅੱਛਾ, ਇਹ ਡੱਬਾ।
ਇਹਦਾ ਨਾ ਪਿਓ ਸੀਗਾ ਐਤਕੀ ਗੋਲਾ,
ਹੂੰ।
ਬਹੁਤ ਜ਼ਿਆਦਾ ਉੱਡਿਆ ਮਤਲਬ ਕਿ ਆਪਣਾ।
ਅੱਛਾ,
ਦੂਜੀ ਅੱਖ ਦੇ ਸਾਫ਼ ਹੋਣੀ ਸੀ। ਇੱਥੇ ਇੱਧਰ ਕਰ, ਇੱਧਰ ਇੱਧਰ ਕਰ, ਸਾਫ਼ ਹੋਣੀ।
ਖੜੇ ਖੜੇ ਇੱਥੇ ਜਾਓ। ਹਾਂ ਹਾਂ, ਇੱਥੇ ਇਹ ਡੱਬਿਆਂ ਚੋਂ ਬਾਈ ਦੇਖੋ।
ਇਹ ਨਾ।